ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਹੁਣੇ ਹੀ ਸਾਰਾ ਕੰਮ ਕੁਮ ਨਿਬੇੜ ਕੇ ਹਟੇ ਆ, ਠੀਕ ਆ, ਬਲੌਗ ਦੀ ਸਟਾਰਟਿੰਗ ਕਰਨ ਲੱਗੇ ਆ। ਬਸ ਹੁਣ ਫਟਾਫਟ ਮੈਂ ਰੈਡੀ ਹੋਣਾ ਹੈ ਕਿਉਂਕਿ ਹਸਪੀਟਲ ਜਾਣਾ ਹੈ ਜੀ। ਠੀਕ, ਮੈਂ ਕਿਤੇ ਪੜ੍ਹਿਆ ਸੀ, ਕਹਿੰਦੇ ਜਦੋਂ ਵੀ ਹਸਪੀਟਲ ਦਾ ਨਾਮ ਆਉਂਦਾ ਸਾਨੂੰ ਟੈਨਸ਼ਨ ਖੜੀ ਹੋ ਜਾਂਦੀ ਵੀ ਹਾਏ ਹੁਣ ਹਸਪੀਟਲ, ਹਾਏ ਹੁਣ ਹਸਪੀਟਲ। ਪਰ ਕੋਈ ਪੋਜ਼ਿਟਿਵ ਇਹ ਗੱਲ ਨਹੀਂ ਸੋਚਦਾ ਵੀ ਵਧੀਆ ਹੈ ਜੀ ਅਸੀਂ ਹਸਪੀਟਲ ਜਾ ਰਹੇ ਹਾਂ, ਸਾਡੇ ਜਿਹੜੀਆਂ ਸਰੀਰ ਦੇ ਵਿੱਚ ਪ੍ਰੋਬਲਮਸ ਆ ਉਹ ਹੱਲ ਹੋਣਗੀਆਂ, ਰਾਈਟ? ਸੋ ਉੱਥੇ ਮੰਮੀ ਵੀ ਆ, ਮਾਮਾ ਜੀ ਵੀ ਆ, ਹੋਰ ਵੀ ਬਹੁਤ ਸਾਰੇ ਆ। ਹਸਪੀਟਲ ਹੁਣ ਜਾਣਾ ਭਾਈ ਜ਼ਰੂਰੀ ਆ। ਉਹ ਕਿਉਂ ਜਾਣਾ ਹੈ ਉਹ ਤੁਹਾਨੂੰ ਬਲੌਗ 'ਚ ਹੀ ਪਤਾ ਲੱਗੂਗਾ, ਠੀਕ ਹੈ ਜੀ। ਤੇ ਬਾਕੀ ਰਹੀ ਗੱਲ ਤੁਹਾਡੇ ਪਿਆਰ ਤੇ ਤੁਹਾਡੇ ਆਸ਼ੀਰਵਾਦ ਦੀ, ਉਹ ਮੈਨੂੰ ਪਤਾ ਹਮੇਸ਼ਾ ਬਣਿਆ ਹੀ ਰਹਿੰਦਾ। ਬਹੁਤ ਫੋਨ ਕਾਲਸ ਆਉਂਦੇ ਆ, ਬਹੁਤ ਸਾਰੇ ਮੈਸੇਜਿਸ ਆਉਂਦੇ ਆ। Thank you so ਮੱਚ, ਇੰਨਾ ਤੁਸੀਂ ਪਿਆਰ ਦੇ ਰਹੇ ਹੋ, ਕਿਤੇ ਇਟਲੀ ਤੋਂ, ਇੰਗਲੈਂਡ ਤੋਂ, ਕੈਨੇਡਾ ਤੋਂ, ਹੈ ਨਾ। Thank you so ਮੱਚ। ਬਾਕੀ ਜੀ ਹੁਣ ਆਪਾਂ ਹਸਪੀਟਲ ਚੱਲਦੇ ਹਾਂ, ਨਹਾਉਂਦੇ ਹਾਂ, ਧੋਂਦੇ ਹਾਂ, ਮਾੜਾ ਜਿਹਾ ਮੂੰਹ ਮਾਂ ਸਵਾਰ ਕੇ ਹੁਣ ਹਸਪੀਟਲ ਪਹੁੰਚਦੇ ਆ ਵੀ ਕੀ ਗੱਲ ਹੋ ਗਈ। ਠੀਕ, ਵੈਸੇ ਤਾਂ ਸਰਦਾਰ ਜੀ ਕਦੋਂ ਦੇ ਕਹਿੰਦੇ ਸੀ ਚੱਲ ਚੱਲ ਚੱਲ, ਮੈਂ ਕਿਹਾ ਥੋੜ੍ਹਾ ਜਿਹਾ ਘਰ ਦਾ ਕੰਮ ਕਰ ਲਈਏ। ਫਿਰ ਇੱਥੇ ਹੁਣ ਇਹ ਗੱਲ ਨਹੀਂ ਮੈਂ ਕਿਹਾ ਕਹੀ ਜਾਂਦੀ ਹਾਂ, ਬਾਕੀ ਤੁਸੀਂ ਮੰਨਣਾ ਨਹੀਂ ਮੰਨਣਾ ਤੁਹਾਡੀ ਵਿਸ਼ਾ, ਕਿਉਂਕਿ ਮੈਂ ਜ਼ਰੂਰੀ ਨਹੀਂ ਇਹ ਗੱਲ ਸਮਝਦੀ ਕਿ ਸਭ ਨੂੰ ਹਰ ਇੱਕ ਚੀਜ਼ ਦਿਖਾ ਕੇ ਕੀਤੀ ਜਾਵੇ। ਠੀਕ ਹੈ, ਕੁਛ ਗੱਲਾਂ ਆਪ ਨੂੰ ਵੀ ਬੰਦੇ ਨੂੰ ਮਾੜੀ ਮੋਟੀਆਂ ਫੀਲ ਹੋਣੀਆਂ ਚਾਹੀਦੀਆਂ ਨੇ ਜੀ। ਸੋ ਹੁਣ ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਪਹੁੰਚਦੇ ਹਾਂ ਜੀ ਸਭ ਤੋਂ ਪਹਿਲਾਂ ਹਸਪੀਟਲ। ਉਧਰਲੀ ਸਾਈਡ ਤੋਂ ਜੀ ਅਸੀਂ ਐਂਟਰੀ ਲੱਤੀ, ਠੀਕ ਹੈ। ਉਹ ਦੇਖੋ ਸਾਹਮਣੇ ਲਿਖਿਆ ਵਾ ਸਿਵਲ ਹਸਪਤਾਲ ਰੂਪਨਗਰ।
ਤੇ ਇੱਧਰ ਨੂੰ ਅਸੀਂ ਜਾਣਾ। ਮਾਮਾ ਜੀ ਨੂੰ ਫੋਨ ਕਰ ਲਿਆ ਸੀਗਾ ਵੀ ਕਿਸ ਸਾਈਡ ਨੂੰ ਆਈਏ। ਤੇ ਸਾਹਮਣੇ ਆਪਣਾ ਐਮਰਜੈਂਸੀ ਵਾਰਡ। ਵੈਸੇ ਰਸਤਾ ਸਾਨੂੰ ਕਿਸੇ ਨੇ ਇੱਧਰ ਨੂੰ ਵੀ ਦੱਸਿਆ ਵੀ ਜੱਚਾ ਬੱਚਾ ਇੱਧਰ ਨੂੰ ਵੀ ਜਾ ਸਕਦੇ ਆ ਤੁਸੀਂ। ਹੁਣ ਅਸੀਂ ਦੇਖਦੇ ਜੇ ਮਾਮਾ ਜੀ ਆ ਗਏ ਤਾਂ ਠੀਕ, ਨਹੀਂ ਫਿਰ ਅਸੀਂ ਇੱਧਰ ਨੂੰ ਜਾਂਦੇ। ਵੈਸੇ ਮਾਮਾ ਜੀ ਹੈਗੇ ਅੰਦਰ, ਤੇ ਹੁਣ ਆਪਾਂ ਅੰਦਰ ਜਾ ਕੇ ਫਿਰ ਮਿਲਦੇ ਹਾਂ। ਬਾਕੀ ਇੱਥੇ ਐਂਬੂਲੈਂਸਾਂ ਵਗੈਰਾ ਖੜੀਆਂ। ਠੀਕ ਹੈ ਜੀ। ਚੰਗੀ ਗੱਲ ਨਹੀਂ ਬੋਲਣਾ ਸੰਦੀਪ ਨੇ।
ਉਹੀ ਮਾਰੀ ਜਾਂਦਾ ਸਦਾਈ। ਹੋ ਜਾਣਾ ਠੀਕ, ਚੱਲ ਉੱਠ ਕੇ ਬੈਠ, ਪ੍ਰਾਹੁਣਾ ਆਇਆ।
ਮਾੜੇ ਜਿਹੀ ਹਿੰਮਤ ਦਿਖਾਈ ਦੀ, ਪ੍ਰਾਹੁਣਾ ਆਇਆ।
ਪ੍ਰਾਹੁਣਾ ਆਇਆ, ਪ੍ਰਾਹੁਣਾ ਕਿਹੜਾ ਪਲਾਸਟਰ ਲਾਉਣਾ ਹੈ?
ਪ੍ਰਾਹੁਣੇ ਕਹਿੰਦੇ ਪਲਾਸਟਰ ਵੀ ਲਾ ਦਿੰਦੇ ਮਾਮੇ, ਤੂੰ ਠੀਕ ਹੋ ਜਾ।
ਪਲਾਸਟਰ ਵੀ ਲਾ ਦਿੰਦੇ ਮਾਮਾ ਜੀ, ਕਿਆ ਗੱਲ ਕਰਤੀ।
ਪ੍ਰਾਹੁਣੇ ਦੇ ਹੱਥਾਂ ਤੇ ਠੀਕ ਹੋਣਾ ਤਾਂ ਦੇਖ ਲਓ।
ਪਲਾਸਟਰ ਤੇ ਲਾ ਦੂਗਾ, ਕਹਿੰਦਾ ਮਿਸਤਰੀ ਨੂੰ ਬੁਲਾ ਲਿਆ ਬਈ।
ਇਹ ਵੀ ਪੰਗਾ ਆ।
ਇਹਨੇ ਕਹਿਣਾ ਲਿਆ ਵੀ ਗਾਡੀਆਂ ਲਾ ਚਾਰ ਲਾ ਦੇ ਪਲਾਸਟਰ।
ਉਹੀ ਬਾਪੂ ਆਊਗਾ ਜਿਹਨੇ ਪੋਲਟਰੀ ਫਾਰਮ ਬਣਾਇਆ।
ਹਾਂ, ਉਹਨੂੰ ਬੁਲਾ ਲਿਆ।
ਰੋਟੀ ਪੂਰੀ ਆਉਣਾ।
ਹੋਰ ਸੁਣਾਓ, ਠੀਕ ਠਾਕ ਆ?
ਠੀਕ ਹੈ।
ਹਾਂਜੀ ਹਾਂਜੀ ਮਾਮਾ ਜੀ, ਐਨ ਵਧੀਆ।
ਨਹੀਂ, ਸੱਚੀ ਕਿਆ ਹੋਇਆ?
ਹੋਇਆ ਕਿਆ, ਮੈਂ ਹੁਣ ਤੁਹਾਨੂੰ ਕਿਆ ਦੱਸਾਂ, ਜੇ ਮੈਂ ਹੁਣ ਸੱਚ ਦੱਸਤਾ ਤਾਂ ਸਾਰਾ ਟੱਬਰ ਮੇਰੇ ਪਿੱਛੇ ਪੈ ਜੂ। ਜਦ ਤੈਨੂੰ ਅਸੀਂ ਰੋਕਦੇ ਆ ਤੇ ਕਹਿਣਾ ਤੂੰ ਰੁਕਦਾ ਨਹੀਂ,
ਬੈਟ ਬਾਲ ਵਾਲਾ ਹੀ ਕੰਮ ਹੋਇਆ ਵਾ ਲੱਗਦਾ ਮੈਨੂੰ।
ਤੂੰ ਕਾਹਨੂੰ ਪਰਦੇ ਖੋਲਦੀ ਆ।
ਬਸ
ਮੈਨੂੰ ਤਾਂ ਇਹ ਆਏਂ ਕਹਿੰਦਾ ਮੈਂ ਮੋਟਰਸਾਈਕਲ ਤੇ ਦੇਖਿਆ ਚੋਰ। ਕਦੇ ਨਾ ਕਦੇ ਸੱਚਾਈ ਨਿਕਲੇ ਹੁੰਦੀ, ਬੰਦਾ ਜਿੰਨੀ ਮਰਜ਼ੀ ਛੁਪਾ ਲਵੇ।
ਗੱਲ ਦੱਸ ਮੈਨੂੰ, ਤੂੰ ਮੇਰੇ ਪੱਖ ਦੀ ਕਦੇ ਗੱਲ ਕਰੂੰਗੀ?
ਮੈਂ ਸਭ ਦੇ ਪੱਖ ਦੀ ਗੱਲ ਕਰਦੀ ਆ। ਮਾਮੇ ਜੀ, ਸਾਨੂੰ ਟੈਨਸ਼ਨ ਆ, ਤੈਨੂੰ ਤਾਂ ਰੋਕਦੇ ਆ ਵੀ ਮਾਮੇ ਤੂੰ ਬੁੜਾ ਹੋ ਚੱਲਿਆ ਹੁਣ, ਜਵਾਈ ਵਾਲਾ ਹੋ ਗਿਆ।
ਖੇਡਣ ਤੋਂ ਖੇਡਣ ਤੋਂ ਰੋਕਦੇ ਆ।
ਹੂੰ।
ਮਾਮੇ, ਜਵਾਈ ਵਾਲਾ ਹੋ ਗਿਆ ਹੁਣ ਤੂੰ।
ਮੈਂ ਜਵਾਈ ਵਾਲਾ ਹੋ ਗਿਆ, ਮੈਂ ਜਵਾਈ ਵਾਲਾ ਹੋ ਗਿਆ।
ਜਵਾਈ ਵਾਲਾ ਨਿਆਣਾ ਨਹੀਂ ਰਿਹਾ ਹੁਣ ਕੋਈ।
ਖੇਲਣ ਤੇ ਮਨਾ ਨਹੀਂ ਕਰਦਾ ਵੀ ਖੇਲੋ, ਬਸ ਚ ਖੇਲੋ। ਹਾਂ, ਇਹ ਕਹਿੰਦੀ ਆ।
ਵੀਰੇ ਨੂੰ ਜਾਣਦੀ, ਚਾਚੇ ਨੂੰ ਜਾਣਦੀ, ਪੋਤੇ ਪੜੋਤੇ ਦੋਤੇ ਵਾਲਾ ਹੋ ਗਿਆ।
ਨਹੀਂ, ਇਹ ਤਾਂ ਜਾਣਦੀ ਨਹੀਂ ਕੌਣ ਆ ਵੀਰਾ।
ਹਾਂ, ਉਹ ਉਹ ਸਾਡਾ, ਹਾਂ ਵੀ ਲੈ ਦੱਸ, ਨਾਲੇ ਕਹੀ ਜਾਂਦੇ ਨਾਨਾ ਹੈਗਾ।
ਵੀਰਾ ਨਾਨਾ ਹੈਗਾ ਕੌਣ ਆ?
ਜਾਣ ਕੇ ਕਹਿੰਦੀ ਆ।
ਉਹ ਮੈਂ ਉਹ ਕਹਿੰਦਾ, ਨਾਲੇ ਕਹੀ ਜਾਂਦੇ ਨਾਨਾ ਹੈਗਾ। ਹਾਂ, ਮੇਰਾ ਨਾਨਾ ਹੀ ਆ।
ਹਾਂਜੀ।
ਫੇਰ ਵੀ ਉਹ ਵੀ ਤਾਂ ਲਿਮਟ ਚ ਖੇਲਦਾ ਜਿੰਨਾ ਕੁ।
ਲਿਮਟ।
ਮ- ਮੈਂ ਪਤਾ ਕਿਆ ਕਿਹਾ ਤੈਨੂੰ ਮਾਮੇ, ਖੇਲ, ਜੇ ਤੈਨੂੰ ਸੱਤਰ ਪਰਸੈਂਟ ਤੈਨੂੰ ਖੇਲਣਾ ਮਨਜ਼ੂਰ ਆ, ਤੂੰ ਸੱਠ ਪਰਸੈਂਟ ਖੇਲ।
ਹੂੰ।
ਮੈਂ ਤੇਰੀ ਗੱਲ ਮੰਨਦਾ, ਜਿਹੜੇ ਬੰਦੇ ਦੇ ਸਿਰ ਪਰੇ ਟੀਮ ਹੋਵੇ।
ਹਾਂ, ਇਹ ਵੀ ਚੱਕਰ ਆ ਬਾਈ, ਇਹ ਖਿਲਾੜੀ ਕੋਈ ਉਹ ਹੁੰਦਾ ਵਧੀਆ ਜੀ ਟੀਮ 'ਚ।
ਮਾਣ ਨਹੀਂ ਕਰੀਦਾ, ਮਾਣ ਨਹੀਂ ਕਰੀਦਾ ਵੀ ਮੇਰੇ ਸਿਰ ਪਰ ਟੀਮ। ਨਾ ਉਹ ਸਰ ਸਰਦਾਰ
ਹੈ, ਸਹੀ
ਹਾਂਜੀ ਹਾਂ,
ਜੀ, ਤੁਸੀਂ ਗਲਤ ਆ।
ਗੱਲ ਹੈ ਕਿ ਨਹੀਂ?
ਟੀਮ
ਸਹੀ ਗੱਲ ਆ ਜੀ।
ਇੱਕ ਮਿੰਟ
ਵਧੀਆ, ਪਲੇਅਰ ਤਾਂ ਵਧੀਆ।
ਨਹੀਂ।
ਹਾਂ,
ਸਰਦਾਰ ਜੀ, ਇੱਥੇ ਤੁਸੀਂ ਗਲਤ ਆ। ਪਤਾ ਕਾਹਤੇ ਕਹਿੰਦੀ ਆ ਮੈਂ?
ਹਾਂ।
ਮਾਣ ਨਹੀਂ ਕਰੀਦਾ ਹੁੰਦਾ ਕਾਹਤੇ ਮੇਰੇ ਤੇ ਟੀਮ ਆ,
ਮਾਣ ਮੈਨੂੰ ਹੈਗਾ ਮੇਰੀ ਗੇਮ ਤੇ।
ਨਹੀਂ,
ਮੇਰੇ ਪਰ ਆ।
ਹਾਂ, ਮੈਂ ਮੇਰੇ ਮੈਂ ਆਪਣੀ ਗੇਮ ਦੀ ਗੱਲ ਕਰੀ।
ਮਾਣ ਨਹੀਂ, ਬੰਦੇ ਨੂੰ ਭਰੋਸਾ ਹੁੰਦਾ ਆਪਣੇ ਪਾ, ਉਹਨੂੰ ਮਾਣ ਨਹੀਂ ਕਹਿੰਦੇ।
ਹਾਂ,
ਮੈਂ ਚੱਲ ਜੇ ਕਰੂੰਗੀ ਮਾਮੇ ਤੇਰੇ ਨਾਲ, ਬੋਲਾਂ ਹੀ ਫੜ ਲਿਆ ਕਰੂੰਗੀ ਦੋ ਚਾਰ।
ਬੋਲਾ ਭਰ ਲਿਆ, ਗਲਤੀ ਬਾਹਰ ਕੱਢ ਜੇ ਕਰੀ
ਮਾਮ ਮਾਮੇ ਦੇ ਤਾਂ ਇੱਕ ਅੱਧੀ ਉਹ ਪੱਟੀ ਆ, ਤੇਰੇ ਪਤਾ ਨਹੀਂ ਕਿੱਥੇ ਕਿੱਥੇ ਬੰਨਣੀਆਂ ਪੈਣੀ।
ਕੈਚ। ਮਾਮੇ ਨੇ ਤਾਂ ਸੱਤ ਸਹਿ ਵੀ ਲਈ ਤੇ ਤੇ ਸਹਿ ਵੀ ਹੋਈ।
ਹੋਰ ਹੋਰ।
ਕਹਿੰਦਾ ਰਵਿੰਦਰ ਫੋਨ ਕਰਕੇ ਬੁਲਾਉਗੀ, ਸਰਦਾਰ ਜੀ ਬੋਲਣਾ ਕਰ ਲਿਆ ਹੋਵੇ ਅਸੀਂ ਲੈ ਜਾਓ।
ਸਹੀ ਗੱਲ ਹੈ ਜੀ।
ਕਿੱਦਾਂ ਕਰੀ ਜਾਣਾ।
ਨਹੀਂ, ਪਤਾ ਕਿਆ ਗੱਲ ਆ ਜਸਮੀਨ, ਮਜ਼ਾਕ ਨਹੀਂ, ਕੰਮ ਪਲੇਅਰ ਬਣਨਾ ਬੜਾ ਔਖਾ ਹੈ।
ਬੋਲ ਵੱਜੀ।
ਔਖਾ ਜੀ ਔਖਾ।
ਨਹੀਂ, ਹਾਂ, ਬਣਨਾ ਔਖਾ ਹੈ, ਆਈ ਨੋ।
ਹੂੰ।
ਪਰ ਮੈਨੂੰ ਤੁਸੀਂ ਸੱਚੀ ਗੱਲ ਦੱਸੋ, ਬੋਲ ਵੱਜਿਆ, ਬੈਟ ਵੱਜਿਆ?
ਬਾਲ ਨਹੀਂ ਵੱਜੀ, ਸੁਣ ਲੈ ਮੇਰੀ ਗੱਲ, ਕੁਰਤਾ ਪਰ ਗਰਾਊਂਡ ਆ ਨਾ ਜਿਹੜਾ ਨਵਾਂ ਮਿਲਿਆ, ਉੱਥੇ ਮੈਂ ਭੱਜਿਆ ਜਾਂਦਾ ਤਾ ਬੈਟ ਨੂੰ ਲਈ, ਉਹ ਬੈਟ ਨੂੰ ਮੈਂ ਰਨ ਜਾਂ ਡਬਲ ਲੈਣ ਲੱਗਿਆ, ਬੈਟ ਅੜਕ ਗਿਆ, ਜਾ ਕੇ ਕੂਹਣੀ ਥੱਲੇ ਧਰਤੀ
ਹੂੰ ਹੂੰ ਹੈਗਾ ਹਾਂ।
ਹੂੰ।
ਉਹ ਪੱਕੀ ਵਿੱਚ।
ਫਿਰ ਹੁਣ
ਹੁਣ ਤਾਂ ਹਲੇ ਕੁਛ ਨਹੀਂ ਕਰਿਆ ਮੈਂ, ਮੈਂ ਕਿਹਾ ਚਰਨਜੀਤ ਨੂੰ ਦੇਖ ਲੂਗਾ, ਜੇ ਮੈਂ ਹੀ ਨਾਲ ਪੈ ਗਿਆ ਫਿਰ ਉਹਨੂੰ ਕੌਣ ਦੇਖੂਗਾ?
ਹੂੰ।
ਜਿਹੜੇ ਕੰਮ ਹੁਣ ਮੇਰੇ ਆ ਉਹ ਮੈਂ ਕਰ ਸਕਦਾ, ਭੈਣ ਨਾਲ ਹੀ ਤੁਸੀਂ ਤੁਸੀਂ ਉਹ ਕਰ ਸਕਦੇ ਹੋ।
ਆਹ ਇਹ ਵੀ ਗੱਲ ਹੈ।
ਹੂੰ,
ਹੂੰ।
ਸਹੀ ਗੱਲ।
ਪਰ ਉਹ ਇੱਕ ਵਾਰੀ ਜਾਣ ਲੱਗਾ ਮਾਮਾ ਵੀ ਦਿਖਾ ਦਿਓ।
ਕੋਈ ਨਾ।
ਮਾਮੇ ਨੂੰ ਦਿਖਾ ਦਿਓ ਡਾਕਟਰ ਨੂੰ ਵੀ ਭਾਈ ਇਹ ਮੇਰਾ ਭਾਈ ਆ,
ਨਹੀਂ ਨਹੀਂ, ਇੱਕ ਮਰੀਜ਼ ਨੂੰ ਚੜੀਏ ਤੇ ਫਿਰ ਲੈ ਕੇ ਆਉਂਦੇ ਆ।
ਡਾਕਟਰ ਨੂੰ ਦਿਖਾ ਦਿਓ ਵੀ ਮੇਰਾ ਭਾਈ ਆ।
ਸਵੈਲਿੰਗ ਤਾਂ ਨਹੀਂ ਹੋਈ, ਸੁੱਜਿਆ ਤਾਂ ਨਹੀਂ? ਸਿੱਧੀ ਉਹ ਬਸ ਗੁੱਜੀ ਸੱਟ ਲੱਗ ਗਈ।
ਸੁੱਜਿਆ ਨਹੀਂ ਹੈ ਅੰਦਰ, ਤਕਲੀਫ
ਉਹ ਦੁਖਦੀ ਆ, ਜੇ ਚਲਾਈ ਜਾਓ ਤਾਂ ਚੱਲੀ ਜਾਣੀ ਚੀਜ਼, ਜੇ
ਹੂੰ।
ਮਾਮੇ ਮੂਵਮੈਂਟ ਕਰੀ ਚੱਲ ਆਏ ਆਏ,
ਆਕੜ। ਹਾਂ
ਮੂਵਮੈਂਟ ਹੁੰਦੀ ਨਹੀਂ,
ਫਿਰ ਉਹ ਕਰਨੀ ਪੈਣੀ ਆ।
ਤਕਲੀਫ ਹੁੰਦੀ।
ਉਹ ਤਕਲੀਫ ਖੂਨ ਜੰਮ ਗਿਆ ਤੇਰਾ,
ਜਿਵੇਂ ਹੁਣ ਆ ਸਿੱਧੀ ਹੈ ਨਾ, ਸੁਣ, ਆ ਸਿੱਧੀ ਹੈ ਨਾ, ਇੱਥੋਂ ਜਦੋਂ ਮੁੜ ਗਈ ਤਾਂ ਮੁੜ ਗਈ, ਬਸ ਫਿਰ ਉਸ ਤੋਂ ਬਾਅਦ ਦੇ ਵਿੱਚ ਇੱਥੋਂ ਲਿਜਾਣੀ ਬੜੀ ਔਖੀ ਆ, ਜਿਵੇਂ ਨਾ ਕੋਈ ਗੇਰ ਅੜ ਜਾਂਦਾ।
ਬਸ ਫਿਰ ਬਸ ਖੂਨ ਜੰਮ ਗਿਆ ਮਾਮੇ ਤੇਰੇ ਯਾਰ।
ਹੂੰ।
ਲਾਲਾ ਸ਼ਰਤ ਮੇਰੇ ਨਾਲ ਲੈ ਲੈ
ਖੂਨ ਜਾ।
ਜੈ ਸੈਮੂ ਡਾਕਟਰ ਸਾਹਿਬ,
ਜ਼ਹਿਰ ਲੈ ਲੈ। ਮੈਨੂੰ ਪਤਾ ਕਿੱਦਾਂ ਪਤਾ ਵੀ ਖੂਨ ਜੰਮ ਗਿਆ? ਪਾਪਾ ਜੀ ਨੂੰ ਦੇਖਿਆ ਨਹੀਂ ਅਸੀਂ ਕਿਆ ਕਰਦੇ ਰਹਿੰਦੇ ਆ?
ਹਾਂ, ਇਹ ਵੀ ਗੱਲ ਹੈਗੀ ਆ।
ਹੁਣ ਕੀ ਕਰਨਾ ਫਿਰ?
ਆਪ ਮੂਵਮੈਂਟ ਕਰੀ ਚਲੋ ਬਸ।
ਕੋਸ਼ਿਸ਼ ਕਰ ਵੀ ਬਾਂਹ ਆਪ ਹਿਲਾ।
ਕੁਛ ਨਹੀਂ, ਇਹ ਮਜ਼ਾਕ ਨਹੀਂ ਕਰਦਾ, ਤੁਸੀਂ ਨਾ
ਹੂੰ।
ਯਾਰ
ਸੀਰੀਅਸ ਨਹੀਂ
ਅਸਲ ਵਿੱਚ ਇਹ
ਅਸੀਂ
ਹੋ।
ਵੱਜੀ ਵੀ ਇੱਕ ਹੋਰ
ਮਜ਼ਾਕ,
ਇਹ ਆਹ ਕੋਈ ਗਾਠਾ ਗਾਠਾ ਇਹਦੀ ਕੋਈ ਗਾਠਾ ਨਹੀਂ।
ਵੀ, ਇਹ ਵੱਜੀ ਵੀ ਇੱਥੇ ਕੂਹਣੀ ਕਰੋ ਤੇ। ਹੂੰ।
ਮੈਂ ਮੰਨ ਗਈ ਤੁਹਾਡੀ ਗੱਲ। ਦੇਖੋ ਅਸੀਂ ਜੇ ਮਜ਼ਾਕ ਤਾਂ ਕਰੂਗੇ, ਇੱਕ ਮਿੰਟ, ਅਸੀਂ ਮਜ਼ਾਕ ਤਾਂ ਕਰੂਗੇ ਵੀ ਮਾਮੇ ਅਸੀਂ ਧੱਕੇ ਨਾਲ ਤੇਰਾ ਫੜ ਕੇ ਲੱਗੀ ਹੋਈ ਆ,
ਇਹ ਤਾਂ ਜੀ ਮੇਰੇ ਦਰਦ ਫੋਲਣ ਲੱਗ ਗਏ ਤੁਸੀਂ, ਮੈਨੂੰ ਘੜੀ ਘੰਟਾ ਸੌਣ ਤੋਂ ਜਾ ਕੇ ਚਰਨਜੀਤ ਦੀ ਖਬਰ ਲਿਆਓ।
ਹਾਂ,
ਤਾਂ ਅਸੀਂ ਤੈਨੂੰ ਕਹਿ ਰਹੇ ਮਾਮੇ ਤੂੰ ਦਿਹਾੜੀ ਚ ਨੂੰ ਦਸ ਵਾਰੀ ਐ ਐ ਕਰ ਲਾ ਬਸ, ਤੈਨੂੰ ਆਰਾਮ।
ਹੂੰ। ਹੂੰ।
ਉਹ ਕਹਿੰਦੀ ਵੀ ਕੋਸ਼ਿਸ਼ ਕਰ।
ਕਿਉਂ ਹੁੰਦਾ ਨਹੀਂ, ਤੁਸੀਂ ਕਿਉਂ ਨਹੀਂ ਮੰਨਦੇ ਮੇਰੀ?
ਚੱਲ ਆਪਾਂ ਕਹਿਣਾ ਨਹੀਂ, ਮੈਨੂੰ ਵੀ ਕਹੂੰਗਾ ਹੀ ਮਾਮਾ ਜਦ ਮੈਂ ਬਿਮਾਰ ਹੁੰਦੀ ਹੁੰਦੀ ਨਾ, ਮੈਂ ਕਹਿੰਦੀ ਮਾਮੇ ਦਿਲ ਨਹੀਂ ਕਰਦਾ।
ਇਹ ਆਏ ਨਹੀਂ ਮੈਂ ਕਹਿੰਦਾ, ਆ ਦੇਖ ਹੁਣ, ਆ ਦੇਖੋ, ਜੇ ਤੂੰ ਕਹੇ ਵੀ ਇੱਥੋਂ ਆਏ ਇੱਕੋ ਲੱਖ ਨਹੀਂ ਬਾਈ ਹੋਰ ਪ੍ਰਾਹੁਣਿਆ, ਤੂੰ
ਐਦਾਂ ਨਹੀਂ ਮਾਮੇ ਯਾਰ।
ਹਾਂਜੀ ਹਾਂਜੀ।
ਮੇਰਾ ਪੱਖ ਪੂਰੂਗਾ ਕਿ ਨਹੀਂ ਪੂਰੂਗਾ?
ਨਾ ਨਾ, ਤੁਹਾਡੇ ਨਾਲ
ਹੈ
ਤੂੰ ਤਕਲੀਫ
ਹੀ ਆ।
ਇੱਕ ਮਿੰਟ, ਇੱਕ ਮਿੰਟ, ਹੈ ਸੁਣਿਆ ਨਹੀਂ
ਤਾਂ ਚੱਕੀ ਪਿਆ
ਕਿਆ ਕਿਆ ਹੋਇਆ? ਕਿਆ ਹੋਇਆ?
ਲੈ ਲਓ, ਸਾਰੀ ਰਮਾਇਣ ਮੁੱਕ ਗਈ,
ਕੁਛ ਨਹੀਂ ਹੋਇਆ।
ਆ ਗਿਆ ਬਦਾਮ ਪਾਏ ਵੇ ਮੂੰਹ ਚ, ਕਿਆ ਚੱਬ ਕੇ ਹਟੀ ਆ।
ਕਹਿੰਦਾ ਤੂੰ ਕਰ ਲੈ ਮਖੌਲ।
ਸਹੀ ਦਾ ਸਾਥ ਦਈਦਾ ਹੁੰਦਾ।
ਉਧਰ ਨੂੰ ਨਾ ਦੇਖ, ਮੰਮੀ ਮੇਰੀ ਵੀ ਆ।
ਮੈਂ ਤਾਂ ਕਿਹਾ ਨਹੀਂ ਮੰਮੀ ਤੁਹਾਡੀ ਨਹੀਂ ਹੈਗੀ, ਮਾਮਾ ਵੀ ਤੁਹਾਡਾ ਹੈ, ਮਾਮਾ ਵੀ ਤੁਹਾਡਾ ਹੈ,
ਤੁਸੀਂ ਦੋਏ ਨਾ ਦੇਖੋ, ਤੁਸੀਂ ਦੋਏ ਨਾ ਦੇਖੋ, ਭੈਣਾਂ ਦੇਖੋ।
ਮਾਮਾ ਵੀ ਤੁਹਾਡਾ ਹੈ। ਮੈਂ ਨਹੀਂ ਕਹਿੰਦੀ, ਮੈਂ ਮੈਂ
ਉਹ ਵੀ ਸਹੀ- ਨਹੀਂ, ਜੈਸਮੀਨ ਆਪਣੀ ਜਗ੍ਹਾ ਸਹੀ ਹੈ, ਪਤਾ ਗੱਲ ਉਹ ਇੱਕ ਤਾਂ ਕਹਿੰਦੀ ਸੱਚਾਈ ਦਾ ਸਾਥ ਦੋ, ਸਭ ਤੋਂ ਬੜੀ ਗੱਲ ਇਹ ਹੈ, ਠੀਕ ਆ।
ਹਾਂਜੀ।
ਇੱਕ ਉਹਨੂੰ ਕਹਿ ਰਹੀ ਮਾਮੇ ਵੀ ਹੁਣੇ ਲਾ ਤੂੰ ਆਪਣੀ ਬਾਂਹ, ਜੇ
ਮਜ਼ਾਕ ਨਹੀਂ
ਹਾਂਜੀ ਹਾਂ।
ਜਾਮ ਹੋ ਗਈ ਮੈਂ ਤੇਰੇ ਬਹੁਤ ਔਖਾ ਹੋ ਜਾਣਾ।
ਬਸ ਦਸ ਮਿੰਟ 'ਚ ਇੱਕ ਵਾਰ ਕਰ ਲਿਆ ਕਰੋ,
ਔਖਾ ਤਾਂ ਹੋ ਜਾਣਾ, ਹਾਂਜੀ।
ਕਰਦਾ ਇੰਨਾ ਤਾਂ ਮੈਂ ਕਰੀ ਜਾਂਦਾ ਦਸ ਮਿੰਟ ਚ ਇੱਕ ਅੱਧੀ ਵਾਰ ਤਾਂ
ਕਰ ਲਿਆ ਕਰੋ ਆਪੇ ਸੈੱਟ।
ਹੂੰ।
ਪਰ ਇਹ ਤਾਂ ਮੋਟਰਸਾਈਕਲ
ਹਾਂ, ਚੱਲ ਕੋਈ ਨਾ, ਹੋ ਜਾਣਾ।
ਹੂੰ।
ਚੱਲ ਮੈਂ ਤਾਂ ਠੀਕ ਆ, ਤੂੰ ਮਾਮੀ ਦੀ ਖਬਰ ਲੈ ਤਾਂ।
ਮਾਮੀ ਅੱਜ ਵਿਚਾਰੀ ਮੌਕਾ ਹੋ ਗਈ, ਆਪਰੇਸ਼ਨ ਹੋ ਗਿਆ ਮਾਮੀ ਦਾ, ਠੀਕ ਠਾਕ।
ਕੋਈ ਨਾ, ਮਾਮੀ ਨੂੰ ਪਤਾ ਮੈਨੂੰ, ਮਾਮੀ ਕਾਇਮ ਆ, ਮਾਮਾ ਹੀ ਆ ਥੋੜਾ ਜਿਹਾ ਢਿੱਲਾ, ਮਾਮੀ ਨੂੰ ਕੁਛ ਨਹੀਂ ਹੁੰਦਾ।
ਹੂੰ।
ਮੈਂ ਕਿਆ ਕਰਾਂ,
ਜਨਾਨੀਆਂ ਨਾ ਕਾਇਮ ਹੁੰਦੀਆਂ।
ਤੂੰ ਭਾਈ ਦੀ ਬੇਇੱਜ਼ਤੀ ਕਰਾਤੀ,
ਤੈਨੂੰ ਪਤਾ ਨਹੀਂ ਜਨਾਨੀਆਂ ਬਹੁਤ ਮਜ਼ਬੂਤ ਹੁੰਦੀਆਂ।
ਵੀ ਤੂੰ ਭਾਈ ਦੀ ਬੇਇੱਜ਼ਤੀ, ਵੀ ਮੇਰੇ ਭਾਈ ਨੇ ਬਹੁਤ ਪੁੱਟੀ ਦੀ ਵੀ ਮੇਰੀ ਭਰਜਾਈ ਨੂੰ
ਨਾਰੀ ਸ਼ਕਤੀ,
ਨਾਰੀ ਸ਼ਕਤੀ ਜਿੰਦਾਬਾਦ ਹੁੰਦੀ ਆ।
ਨਾਰੀ ਸ਼ਕਤੀ ਪਤਾ ਕਿੰਨੀ ਤਾਕਤ ਹੁੰਦੀ ਨਾਰੀ ਸ਼ਕਤੀ 'ਚ।
ਫਿਰ ਤੈਨੂੰ ਭੋਲੀ ਸ਼ੰਕਰ ਦਾ ਹੀ ਨਹੀਂ ਪਤਾ।
ਰਵਿੰਦਰ, ਮੈਂ ਤੁਹਾਨੂੰ ਦੱਸ, ਰਵਿੰਦਰ ਗਏ ਤੇ ਮਤਲਬ ਚਾਚੇ ਨੂੰ ਜੁੱਤੀ ਲਿਆਉਣ ਹਨਾ ਪ- ਪੈਰ 'ਚ ਪਾਉਣ ਨੂੰ ਹਨਾ। ਮੈਂ ਇਹਨਾਂ ਨੂੰ ਪਹਿਲੇ ਕਹਿਤਾ, ਮੈਂ ਕਿਹਾ ਅਸੀਂ ਵੀ ਕੁਛ ਲੈਣਾ, ਕਹਿੰਦੇ ਕੁਛ ਨਹੀਂ ਲੈਣਾ। ਮੈਂ ਕਿਹਾ ਤੁਹਾਡੇ ਨਾਲ ਨਾਰੀ ਸ਼ਕਤੀ ਚੱਲੀ ਆ, ਮੈਂ ਤੇ ਇੱਕ ਦੀਦੀ ਸੀ, ਇਹ ਨਾ ਕਰਦੇ ਰਹੀ ਕਿ ਅਸੀਂ ਲੈ ਕੇ ਖੜਾ ਛੜਾਇਓ।
ਖਰਚਾ ਕਰਾਤਾ ਮੰਮਾ ਜੀ।
ਨਾਰੀ, ਇੱਕ ਤਾਂ ਨਾਰੀ ਸ਼ਕਤੀ, ਇੱਕ ਨਾਰੀਆਂ ਸ਼ਕਤੀਆਂ, ਜਾਂ ਦੋ ਲੱਗ ਗਈਆਂ ਫਿਰ ਤਾਂ ਨਾਰੀਆਂ ਬਣ ਗਈਆਂ।
ਹਾਂ ਹਾਂ।
ਤਾਂ ਹੀ ਮੈਂ ਕਹਿੰਦੀ ਆ ਵੀ ਅਸੀਂ ਦੋਹਾਂ ਨੇ ਲੈ ਕੇ ਖੜਾ ਛੜਾਇਓ।
ਸਹੀ।
ਓਏ ਉਹੀ ਹੈ, ਜੇ ਤੂੰ ਇਕੱਲੀ ਹੁੰਦੀ ਫਿਰ ਅਸੀਂ ਬਾਰੀ ਕਿੱਥੇ ਆਉਣ ਦੇਣਾ ਤੈਨੂੰ।
ਮਾਮ ਮਾਮਾ ਜੀ ਦਾ ਖੁੱਸਾ ਤਾਂ ਇੱਕ ਹਿੱਸੇ ਦਾ ਆਇਆ, ਤਿੰਨ ਹਿੱਸਿਆਂ ਦਾ ਇਹਨਾਂ ਨੂੰ ਦਵਾਉਣਾ ਪੈ ਗਿਆ।
ਚਾਚੇ ਦਾ ਹਿੱਸਾ
ਨਹੀਂ, ਮੇਰੇ ਕਹਿਣ ਦਾ ਮਤਲਬ ਨਾ, ਸੌਰੀ, ਹਾਂ ਚਾਚਾ ਜੀ ਦਾ ਖੁੱਸਾ ਤਾਂ ਆਇਆ ਸਮਝ ਲਾ ਕਿੰਨੇ, ਸਾਢੇ ਪੰਜ ਛੇ ਸੌ ਦਾ ਲਵਾ ਤਾ ਇਹਨਾਂ ਨੇ ਮੇਰਾ ਉੱਥੇ ਦੋ ਹਜ਼ਾਰ ਜੀ।
ਸਾਢੇ ਕੁ ਪੰਜ ਸੌ ਦਾ, ਛੇ ਸੌ ਦਾ।
ਤਿੰਨ ਹਿੱਸੇ ਇਹਨਾਂ ਪਰ ਲਾਉਣੇ ਪੈ ਗਏ ਦੋ ਹਜ਼ਾਰ ਚ।
ਕੋਈ ਜ਼ਿੰਦਗੀ ਨਹੀਂ ਰਵਿੰਦਰ ਤੇਰੀ
ਹੋਰ ਜੀ ਕਿਆ ਕਰੀਏ।
ਪਹਿਲੀ ਵਾਰ ਕਰਿਆ ਏਦਾਂ, ਪਹਿਲੀ ਵਾਰ। ਪੁੱਛ ਲਓ,
ਹੈ।
ਪੁੱਛ ਕੇ ਦੇਖਿਓ ਇੱਕ ਮਿੰਟ। ਪੰਜ ਮਹੀਨੇ ਹੋ ਗਏ ਤੇ ਕੋਈ ਚੀਜ਼ ਲੁੱਤੀ ਨੂੰ ਮੈਨੂੰ। ਹੁਣ ਮੈਂ ਮੜੀ ਜਿਹੀ ਠੀਕ ਹੋਈ ਆ।
ਨਹੀਂ ਆ ਆਹ ਜਿਹੜੀ ਹੁਣ ਪਾ ਕੇ ਜਿਹੜੀ ਪਾ ਹਾਂ।
ਹੁਣ ਵੀ ਮੰਮੀ ਲਿਪਸਟਿਕਾਂ ਮੇਰੀਆਂ ਸੁੱਕੀਆਂ ਪਈਆਂ ਹੈ। ਰੱਜੀ ਦੀਦੀ ਰਾਹੀਂ ਕਹਿੰਦੇ ਕਹਿੰਦੇ ਵੀ ਆਹ ਚ- ਤੀਸਰਾ ਵੀ ਪੂਰਾ ਕਰ, ਵੀ ਮਾੜਾ ਹੁੰਦਾ ਹੈ।
ਹਾਂ,
ਗਜਰੇ ਲਿਆਉਣ ਮੈਨੂੰ ਨਾਲ ਦੀਦੀ ਮੈਂ ਲਿਆ ਦੂੰਗਾ।
ਉਹ ਉਹਨੂੰ ਪਤਾ ਜਿੱਥੇ ਨੂੰ ਪੰਜ ਸੌ ਨਾਲ ਕਰਨਾ, ਉੱਥੇ ਦੋ ਹਜ਼ਾਰ ਲਾਉਣਾ ਪੈਣਾ।
ਨਹੀਂ ਚਲੋ, ਨਹੀਂ ਲਿਪਸ ਚਲੋ ਆਹ ਤਾਂ ਮੈਂ ਲਿਆਣ ਦੂੰਗਾ ਇਹਨੇ, ਚੂੜਾ ਤਾਂ ਲਿਆ ਦੂੰਗਾ।
ਲਿਪਸਟਿਕਾਂ ਵੀ ਤੁਸੀਂ ਲਿਆ ਦਿਓ, ਮੈਂ ਤੁਹਾਨੂੰ ਕਹਿੰਦੀ ਨਹੀਂ ਮੈਨੂੰ ਨਾਲ ਲੈ ਕੇ ਜਾਓ।
ਲਿਪਸਟਿਕ ਹੁਣ ਰੰਗ ਕਰਿਆ ਵਾ, ਪੇਂਟ ਕਰਿਆ ਵਾ ਲਿਪਸਟਿਕ।
ਮੰਮੀ ਦੇਖੀ, ਮੈਨੂੰ ਪਤਾ ਦੇਖੀ ਕਿਆ ਹੈ।
ਲੈ ਜਾਣਾ ਉਹਨੇ ਜਦ ਤੇ ਕਰ।
ਨਹੀਂ ਨਹੀਂ, ਲਿਆਣ ਦੂੰਗਾ ਜੀ,
ਰੰਗ ਕਰਿਆ ਵਾ, ਹਾਂ ਰੰਗ ਹੀ ਕੀਤਾ ਵਾ।
ਲਿਆਣ ਦੂੰਗਾ, ਲਿਆਣ ਦੂੰਗਾ।
ਮੈਨੂੰ ਪਤਾ ਹੈ ਤਾਂ ਲੈ ਜਾਣਾ, ਹੁਣ ਟਾਈਮ ਨਹੀਂ ਹੈਗਾ ਥੋੜਾ ਜਿਹਾ। ਇਹ ਤਾਂ ਮੈਂ ਵੀ ਇਹਨਾਂ ਨੂੰ ਪੁੱਛ ਲਓ, ਬਹਿਸ ਤਾਂ ਕਰਦੀ ਨੂੰ ਮੈਨੂੰ ਹੁਣੇ ਲੈ ਕੇ।
ਹੂੰ।
ਚਲੋ ਕੋਈ ਗੱਲ ਨਹੀਂ, ਸਭ ਦੀਆਂ ਘਰ ਦੀਆਂ ਮਜਬੂਰੀਆਂ ਹੁੰਦੀਆਂ, ਮਜਬੂਰੀਆਂ
ਹਾਂ,
ਹਾਂਜੀ ਹਾਂ।
ਸਾਰਾ ਕੁਝ ਦੇਖਣਾ ਪੈਂਦਾ, ਕੋਈ ਗੱਲ
ਕਣਕ
ਸਾਰਾ ਦੁੱਖ ਸੁੱਖ ਬਣੇ ਹੋਏ ਆ ਜ਼ਿੰਦਗੀ ਦੇ
ਨਹੀਂ।
ਕਣਕ
ਹਾਂ ਹਾਂ ਹਾਂ,
ਵਿੱਚ, ਵਾਧੇ ਘਾਟੇ ਵੀ ਬਣੇ ਹੋਏ ਆ।
ਕਣਕ ਬਿਲਕੁਲ ਬਿਲਕੁਲ।
ਸਭ ਕੁਝ ਹੋ ਜਾਂਦਾ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਹੈ।
ਬਸ ਜਾਂਦਾ।
ਹੁਣ ਥੋੜੇ ਦਿਨਾਂ ਤੱਕ ਮੈਂ ਕ- ਕਿਰਪਾਨ ਪਰ ਚੜਨਾ।
ਤੇ ਤੈਂ ਹੁਣ ਗੜ ਵੱਢਣ ਲੱਗਣਾ।
ਰਵਿੰਦਰਾ ਨੇ ਕਿਰਪਾਨ ਲਾਉਣੀ ਆ ਘਰ ਦੇ ਲਾਗ, ਫਿਰ ਮੈਂ ਕਿਰਪਾਨ ਪਰ ਚੜ ਕੇ ਮੜੀ ਜਿਹੀ ਵੀਡੀਓ ਬਣਾਣੀ।
ਠੀਕ
ਮੇਰਾ ਬੜਾ ਸ਼ੌਂਕ ਆ ਮੈਂ ਕਿਰਪਾਨ ਪਰ ਚੜ੍ਹਾਂ।
ਇਹਨੂੰ ਚੜਾ, ਇਹਨੂੰ ਫੜਾਈ ਕਿਰਪਾਨ ਤਈ, ਜਿੱਥੇ ਤਾਰਾ ਹੀ ਲੰਘਦੀ ਉਹ ਥੱਲੇ ਫੜਾ ਦੇ,
ਇਹ ਨਹੀਂ ਯਾਰ ਮਾਮਾ,
ਵੀਡੀਓ ਆਪੇ ਬਣ ਜੂ, ਵੀਡੀਓ ਫਿਰ ਆਪੇ ਬਣ ਜੂ।
ਫੇਰ ਕਿਆ ਹੋਊਗਾ ਜੀ? ਇੱਕ ਮਿੰਟ ਮਾਮਾ, ਫੇਰ ਕਿਆ ਹੋਊਗਾ? ਫੇਰ ਕਿਆ ਹੋਊਗਾ ਜੀ?
ਨਾ ਨਾ, ਇਹ ਨਹੀਂ ਮੈਂ ਕਰ ਸਕਦਾ।
ਘਾਟਾ ਪੈ ਜੂ ਰਵਿੰਦਰ ਨੂੰ।
ਲੈ,
ਹੋਰ ਉਹ ਘੱਟ ਨਹੀਂ ਪੈਣਾ।
ਇਹ ਤਾਂ ਖੂਨ ਵੱਧ ਜਾਣਾ, ਇਹ ਖੂਨ ਕਢਾਉਣਾ ਪਏਗਾ ਨਾ ਕਿਤੇ। ਹੁਣ ਮੈਂ ਤਾਂ ਵਧਣਾ ਹੀ ਨਹੀਂ ਦਿੰਦੀ, ਇੰਨਾ ਫਰਕ ਆ।
ਇਹੀ ਪੀ ਜਾਂਦੀ ਆ, ਇਹੀ ਪੀ ਜਾਂਦੀ
ਸਹੀ ਗੱਲ ਆ। ਕੁਛ ਆਹ ਲਾਲ ਸ਼ਰਟ ਪਾ ਕੇ, ਲਾਲ ਪਰਨਾ ਪਾ ਕੇ ਉਹ ਖਿੱਚੀ ਜਾਂਦੇ ਆ।
ਉਹ ਚੱਲ ਥੱਲੇ ਨਜ਼ਰ ਵਾਲਾ ਵੀ ਲੱਗ ਜਾਊ।
ਆ। ਥੱਲੇ ਕਾਲੀ ਵੀ ਪਾਈ ਵੀ।
ਮਾਮਾ।
ਹਾਂ।
ਜਾਏ।
ਮਿਲੋ।
ਚਲੋ ਆ ਜਾਓ।